ਇੱਕ ਸਿੰਘ ਨੂੰ ਪਿੱਛੋਂ ਕੋਈ ਅਣਪਛਾਤੇ ਬੰਦੇ ਆਏ, ਉਹਨਾਂ ਉਹ ਖਾਲਸੇ ਨੂੰ ਕਹਿੰਦੇ ਨੇ, "ਇਹ ਖਾਲਿਸਤਾਨੀ, ਗਾੜੀ ਪਿੱਛੇ ਕਰੋ।" ਉਹਨੇ ਗੱਡੀ ਖਿਲਾਰ ਲਈ ਵਿਚਾਰੇ ਨੇ, ਬੜਾ ਭਲਾ ਮਾਨਸ ਬੰਦਾ ਹੈ ਜੀ। ਉਹਦਾ, "ਭਰਾਵੋ, ਮੈਂ ਤੁਹਾਨੂੰ ਕੁਛ ਆਖਿਆ ਵੀ ਨਹੀਂ, ਮੈਨੂੰ ਖਾਲਿਸਤਾਨੀ ਕਾਹਤੋਂ ਆਂਹਦੇ ਹੋ, ਗੱਲ ਕੀ ਏ?" ਤੇ ਭਰਾਵੋ, ਉਹਨੂੰ ਇੰਨਾ ਕੁੱਟਿਆ ਵਿਚਾਰੇ ਨੂੰ ਇਹਨਾਂ ਨੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਸੱਜਣੋ, ਮੈਂ ਮਾਲਕ ਸਿੰਘ ਕੋਟੀਆ ਤੇ ਅੱਜ ਗੱਲ ਕਰਾਂਗੇ ਜੀ, ਕੱਲ੍ਹ ਕੈਂਥਲ ਜ਼ਿਲ੍ਹੇ ਦੇ ਵਿੱਚ ਕੋਈ ਸਿੰਘ ਜਾ ਰਿਹਾ ਸੀ ਜੀ ਫਾਟਕਾਂ ਦੇ ਕੋਲ, ਤੇ ਕੈਂਥਲ ਇੱਥੋਂ ਆਪਣੇ ਤੋਂ 30-35 ਕਿਲੋਮੀਟਰ ਜੀ ਖਨੌਰੀ ਬਾਰਡਰ ਤੋਂ। ਤੇ ਉੱਥੇ ਭਰਾਵੋ ਇੱਕ ਸਿੰਘ ਨੂੰ ਪਿੱਛੋਂ ਕੋਈ ਅਣਪਛਾਤੇ ਬੰਦੇ ਆਏ, ਉਹਨਾਂ ਉਹ ਖਾਲਸੇ ਨੂੰ ਕਹਿੰਦੇ ਨੇ, "ਇਹ ਖਾਲਿਸਤਾਨੀ, ਗਾੜੀ ਪਿੱਛੇ ਕਰੋ।" ਉਹਨੇ ਗੱਡੀ ਖਿਲਾਰ ਲਈ ਵਿਚਾਰੇ ਨੇ, ਬੜਾ ਭਲਾ ਮਾਨਸ ਬੰਦਾ ਹੈ ਜੀ। ਉਹਦਾ, "ਭਰਾਵੋ, ਮੈਂ ਤੁਹਾਨੂੰ ਕੁਛ ਆਖਿਆ ਵੀ ਨਹੀਂ, ਮੈਨੂੰ ਖਾਲਿਸਤਾਨੀ ਕਾਹਤੋਂ ਆਂਹਦੇ ਹੋ, ਗੱਲ ਕੀ ਏ?" ਤੇ ਭਰਾਵੋ, ਉਹਨੂੰ ਇੰਨਾ ਕੁੱਟਿਆ ਵਿਚਾਰੇ ਨੂੰ ਇਹਨਾਂ ਨੇ, ਮੂੰਹ ਤੇ ਇੱਟੇ ਮਾਰ ਮਾਰ ਕੇ। ਤੁਸੀਂ ਵੀਡੀਓ ਵੀ ਵੇਖੋ, ਆਈ ਏ ਆਪਣੇ ਪੇਜਾਂ ਉੱਤੇ ਸਾਰਿਆਂ ਦੇ, ਚੱਲਦੀ ਮੀਡੀਆ ਉੱਤੇ। ਬੜੀ ਬੜੀ ਕੁੱਟ ਮਾਰ, ਆਪਣੇ ਮੈਨੂੰ ਤਾਂ ਮਾਰ ਕੇ ਸੁੱਟ ਗਿਆ ਸੀ ਵਿਚਾਰੇ, ਵਿਚਾਰੇ ਦੇ ਕਰਮ ਚੰਗੇ ਸਨ ਤੇ ਬਚ ਗਿਆ। ਤੇ ਮੇਰੇ punjabi ਭਰਾਵਾਂ ਨੂੰ ਇਹ ਬੇਨਤੀ ਹੈ ਭਰਾਵੋ, ਵੀ ਜਦੋਂ ਇਹ ਆਪਾਂ ਨੂੰ ਖਾਲਿਸਤਾਨ ਖੁਦ ਹੀ ਦੇ ਰਹੇ ਨੇ, ਖੁਦ ਹੀ ਆਖ ਰਹੇ ਨੇ, ਅਸੀਂ ਕੋਈ ਖਾਲਿਸਤਾਨ ਮੰਗਿਆ ਵੀ ਕੋਈ ਨਹੀਂ, ਕੋਈ ਐਡਾ ਲੰਮਾ ਚੌੜਾ ਮਸਲਾ ਵੀ ਕੋਈ ਨਹੀਂ ਜੀ ਖਾਲਿਸਤਾਨ ਦਾ ਜੀ, ਹੈਂ। ਤੇ ਸਾਨੂੰ ਖੁਦ ਹੀ ਖਾਲਿਸਤਾਨ ਆਂਹਦੇ ਪਏ ਨੇ, ਇਹਦਾ ਮਤਲਬ ਸਾਨੂੰ ਖੁਦ ਖਾਲਿਸਤਾਨ ਦੇ ਰਹੇ ਨੇ ਤੇ ਇਹ ਦੇਣ ਨੂੰ ਤਿਆਰ ਨੇ, ਬੈਠੇ ਨੇ। ਆਪ ਹੀ ਇਹਨਾਂ ਆਖ ਕੇ ਸਾਡਾ ਖਾਲਿਸਤਾਨ ਬਣਵਾ ਦੇਣਾ, ਅਸੀਂ ਮੰਗੀਏ ਨਾ, ਉਂਝ ਹੀ ਬਣਾ ਦੇਣਾ। ਆਖ ਆਖ ਕੇ ਸਾਨੂੰ ਖਾਲਿਸਤਾਨੀ, ਖਾਲਿਸਤਾਨੀ, ਇਹਨਾਂ ਦੇ MP, MLA, ਮੰਤਰੀ, ਵੱਡੇ ਵੱਡੇ ਅਹੁਦਿਆਂ ਸਾਨੂੰ ਖਾਲਿਸਤਾਨ ਆਂਹਦੇ ਪਏ ਨੇ ਜੀ। ਦੱਸੋ ਜੀ, ਨਾ ਮੰਗਿਆ ਨਾ ਮੰਗਾਇਆ, ਸਾਨੂੰ ਖੁਦ ਹੀ ਖਾਲਿਸਤਾਨ ਆਖੀ ਜਾਂਦੇ ਨੇ। ਤੁਸੀਂ ਦੇਖੋ ਵੀ ਗੱਲ ਕਿੱਧਰ ਨੂੰ ਜਾਣ ਡਈ ਏ। ਇਹ ਤੇ ਖੁਦ ਹੀ ਦੇ ਰਹੇ ਨੇ ਖਾਲਿਸਤਾਨ ਆਖ ਆਖ ਕੇ, ਸਗੋਂ ਇਹ 'ਚ ਤੇ ਮਾਣ ਦੀ ਗੱਲ ਏ। ਇਹ ਤੇ ਆਪਣੇ ਵਾਸਤੇ ਮਾਣ ਦੀ ਗੱਲ, ਸਾਨੂੰ ਖਾਲਿਸਤਾਨ ਦੇਣੇ ਆਏ ਤੇ ਆਪਣਾ ਦੇਸ਼ ਛੱਡ, ਉਂਝ ਇਹ ਆਪ ਹੀ ਬਣਵਾ ਰਹੇ ਨੇ, ਅਸੀਂ ਤੇ ਮੰਗਿਆ ਵੀ ਨਹੀਂ ਗਾ। ਇਹ ਖੁਦ ਹੀ ਸਾਨੂੰ ਖਾਲਿਸਤਾਨ ਆਖੀ ਜਾਂਦੇ ਨੇ, ਖਾਲਿਸਤਾਨੀ ਖਾਲੀ ਕਰੀ ਆਉਂਦੇ ਨੇ ਜੀ। ਤਾਂ ਤੁਸੀਂ ਗੁੱਸਾ ਨਾ ਕਰਿਆ ਕਰੋ, ਜੇ ਖਾਲਿਸਤਾਨ ਆਂਹਦੇ ਨਾ, ਇਹਨਾਂ thanks ਕਰਿਆ ਕਰੋ ਵੀ ਬੜੀ ਮਿਹਰਬਾਨੀ ਹੈ ਜੀ। ਚਲੋ ਸਾਡਾ ਸਹਿਯੋਗ ਵੀ ਕਰੋ ਨਾਲ ਖਾਲਿਸਤਾਨ ਬਣਾਉਣ ਦਾ। ਇਹ 'ਚ ਗੁੱਸੇ ਵਾਲੀ ਗੱਲ ਨਹੀਂ ਹੈਗੀ। ਖਾਲਿਸਤਾਨ ਸ਼ਬਦ ਬਹੁਤ ਵਧੀਆ ਪਵਿੱਤਰ ਸ਼ਬਦ ਹੈ ਜੀ। ਜੇ ਤੁਹਾਨੂੰ ਖਾਲਿਸਤਾਨ ਆਖਤਾ, ਇਹ 'ਚ ਗੁੱਸਾ ਨਾ ਕਰਿਆ ਕਰੋ। ਤੁਸੀਂ ਗੁੱਸਾ ਕਰ ਜਾਂਦੇ ਹੋ। ਇਹ ਖਾਲਿਸਤਾਨੀ ਕੋਈ ਗਾਲ ਥੋੜ੍ਹਾ ਕੋਈ ਖਾਲਿਸਤਾਨੀ। ਇਹ ਤਾਂ ਪਿਓਰ ਸ਼ਬਦ ਹੈ, ਪਿਓਰ ਖਾਲਸਾ, ਜਿਹ 'ਚ ਕੋਈ ਐਬ ਨਹੀਂ, ਪਾਪ ਨਹੀਂ, ਉਹਨੂੰ ਖਾਲਸਾ ਆਂਹਦੇ, ਖਾਲਸ ਨੂੰ ਖਾਲਿਸਤਾਨ ਆਂਹਦੇ, ਬਿਲਕੁਲ ਸਾਫ਼ ਬੰਦੇ ਨੂੰ। ਤੇ ਇਹ 'ਚ ਇਹ ਤਾਂ ਗਲਤ ਹੈ ਹੀ ਕੋਈ ਨਹੀਂ ਕੋਈ। ਜੇ ਤੁਹਾਨੂੰ ਖਾਲਿਸਤਾਨ ਆਂਹਦੇ ਨੇ, ਉਹਨਾਂ ਦਾ thanks ਕਰਕੇ ਆਓ, ਚੰਗਾ ਭਰਾ, ਬੜੀ ਮਿਹਰਬਾਨੀ ਤੇਰੀ। ਇਹ ਆਪਾਂ ਨੂੰ ਖਾਲਿਸਤਾਨ ਦੇ ਰਹੇ ਨੇ, ਨਾ ਜੇ ਬਣਿਆ ਨਾ ਬਣਾਇਆ, ਇਹਨਾਂ ਨਾਮ ਹੀ ਦੇ ਦਿੱਤਾ ਖਾਲਿਸਤਾਨ ਦਾ। ਇਹਨਾਂ ਦਾ ਕੋਈ ਵੀ ਲੰਡੂ ਫੰਡੂ ਮੰਤਰੀ ਉੱਠਦਾ ਹੈ, ਖਾਲਿਸਤਾਨੀ ਆਖ ਜਾਂਦਾ ਹੈ। ਹੈਂ? ਕੋਈ ਨਾ ਵਿਧਾਇਕ ਐਮਐਲਏ ਕੋਈ ਆਂਦਾ, ਉਹ ਵੀ ਖਾਲਿਸਤਾਨ, ਮੰਤਰੀ ਵੱਡੇ ਵੱਡੇ ਅਹੁਦੇ ਆਖ ਜਾਂਦੇ ਨੇ। ਤੇ ਭਰਾਵੋ, ਤੁਸੀਂ ਗੁੱਸਾ ਨਾ ਕਰਿਆ ਕਰੋ। ਜੇ ਤੁਹਾਨੂੰ ਖਾਲਿਸਤਾਨ ਆਖਦਾ, ਇਹਨਾਂ ਦਾ thanks ਕਰਿਆ ਕਰੋ। ਸਗੋਂ ਆਪਾਂ ਨੂੰ ਖਾਲਿਸਤਾਨ ਦੇ ਰਹੇ ਨੇ, ਖੁਦ ਹੀ ਦੇ ਰਹੇ ਨੇ, ਤੁਸੀਂ ਕਿਉਂ ਨਹੀਂ ਲੈ ਰਹੇ? ਤੂੰ ਕਾਹਦਾ ਗੁੱਸਾ ਕਰਦੇ ਹੋ? ਮੇਰੇ ਨਾਲ ਤਿੰਨ ਚਾਰ ਬੰਦੇ ਦੀ ਗੱਲ ਹੋਈ, ਸਾਡਾ ਸ਼ਹਿਰ ਨਰਵਾਣਾ, ਇੱਥੇ ਖਨੌਰੀ, ਸਾਡਾ ਵੈਸੇ ਸ਼ਹਿਰ ਖਨੌਰ ਕੋਈ ਹੈ ਜੀ, ਤੇ ਨਰਵਾਣੇ ਤਹਿਸੀਲ ਹੈ, ਸਾਡਾ ਆਉਣ ਜਾਣ ਖਨੌਰੀ ਹੈ। ਤੇ ਨਰਵਾਣੇ ਸੇ ਗਿਆ, ਕਈ ਆਖਦੇ ਨੇ ਸਰਦਾਰ ਜੀ ਖਾਲਿਸਤਾਨੀ ਆ ਗਏ ਜੀ, ਤੇ ਮੈਂ ਬੜਾ ਹੱਸ ਪੈਂਦਾ, ਮੈਂ ਜੀ ਹਾਂ ਖਾਲਿਸਤਾਨੀ ਹੈਗੇ ਆ ਜੀ, ਕਿਉਂਕਿ ਪ੍ਰੇਮ ਪਿਆਰ ਹੈ। ਮੈਂ ਜੀ ਹਾਂ ਬਿਲਕੁਲ ਖਾਲਿਸਤਾਨ ਸੇਠ ਜੀ, ਬਣਵਾ ਦਿਓ ਫਿਰ ਸਾਡਾ ਖਾਲਿਸਤਾਨ। ਫਿਰ ਹੱਸ ਪੈਂਦੇ ਨੇ ਵੀ ਅੱਗੋਂ। ਤੇ ਇਹ 'ਚ ਗੁੱਸੇ ਵਾਲੀ ਗੱਲ ਹੀ ਕੋਈ ਨਹੀਂ ਜੀ ਕੋਈ। ਤੁਸੀਂ ਐਵੇਂ ਗੁੱਸਾ ਕਰ, ਸਾਨੂੰ ਖਾਲਿਸਤਾਨੀ ਆ ਗਏ, ਆ ਗਏ, ਕੀ ਤੁਹਾਨੂੰ ਗੋਲੀ ਮਾਰਤੀ ਉਹਨਾਂ ਨੇ? ਖਾਲਿਸਤਾਨ ਆਖਤਾ, ਤੁਹਾਡਾ ਗਲ ਘੁੱਟਤਾ, ਹਿੱਲ ਗਿਆ ਤੁਸੀਂ, ਲੈਣਾ ਨਹੀਂ ਦੇਣਾ ਨਹੀਂ। ਉਹ ਤੁਹਾਨੂੰ ਖੁਦ ਖਾਲਿਸਤਾਨ ਮਰ ਜੋ ਦੇ ਰਹੇ ਨੇ ਤੁਹਾਨੂੰ, ਤੁਸੀਂ ਗੁੱਸਾ ਕਰੀ ਜਾਂਦੇ ਹੋ। ਉਹ ਸਗੋਂ ਆਖੋ, ਹੋਰ ਆਖੋ ਖਾਲਿਸਤਾਨੀ, ਸਾਡਾ ਖਾਲਿਸਤਾਨੀ ਤਾਂ ਬਣਾ ਰਹੇ ਨੇ, ਇਹ ਤਾਂ ਖੁਦ ਹੀ ਦੇ ਰਹੇ ਨੇ, ਤੁਸੀਂ ਗੁੱਸਾ ਕਰਕੇ ਬਹਿ ਜਾਂਦੇ ਹੋ। ਸਗੋਂ ਆਪਣੇ ਆਈਡੀਆਂ ਪਿੱਛੇ ਵੀ ਖਾਲਿਸਤਾਨ ਲਿਖੋ, ਸਾਰੀਆਂ ਪਿੱਛੇ ਲਿਖ ਦਿਓ ਖਾਲਿਸਤਾਨੀ, ਇਹਨੂੰ ਪਤਾ ਲੱਗ ਜੇ। ਤੇ ਭਰਾਵੋ ਗੁੱਸਾ ਨਾ ਕਰਿਆ ਕਰੋ। ਤੇ ਆਲ ਵਰਲਡ ਦੇ ਜੋ punjabi ਮੂਵੀ ਵੀਡੀਓ ਵੇਖ ਰਹੇ ਨੇ ਆਪਣੀ, ਭਰਾਵੋ ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਵਾਅਦਾ ਕਰੋ ਕਿਸੇ ਨੂੰ ਕੋਈ ਖਾਲਿਸਤਾਨੀ ਆਖ ਦੇਗਾ ਉਹਦਾ ਗੁੱਸਾ ਨਹੀਂ ਕਰਨਾਗਾ। ਸਗੋਂ ਹੱਸ ਕੇ thanks ਕਰਕੇ ਆਇਆ ਕਰੋ, ਚੰਗਾ ਭਰਾ ਬੜੀ ਮਿਹਰਬਾਨੀ ਤੇਰੀ ਆਖਿਆ ਨੂੰ। ਇਹ 'ਚ ਗੁੱਸਾ ਵਾਲੀ ਗੱਲ ਹੀ ਕੋਈ ਨਹੀਂ ਜੀ ਕੋਈ। ਤੇ ਭਰਾਵੋ ਇੰਨੇ ਵਿਚਾਰ ਸਾਂਝੇ ਕਰਨੇ ਸਨ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।